ਅੰਦਰ ਚੱਲਦੇ ਹਾਂ। ਇਹੀ ਖਾਸੀਅਤ ਆ, ਇਹੀ ਖਾਸੀਅਤ ਹੈ ਇਹਨਾਂ ਦੀ, ਜੋ ਪੁਰਾਣਾ ਸਮਾਨ ਨਵਾਂ ਸਭ ਉਸੇ ਤਰੀਕੇ ਨਾਲ ਸਾਂਭਿਆ। ਜੇ ਉਹ ਖਰਾਬ ਵੀ ਹੋਇਆ ਜੰਗ ਦੇ ਵਿੱਚ, ਇਹ ਵੀ ਭੱਜਾ ਸੀ, ਇੱਥੇ ਵੀ ਗੋਲੇ ਡਿੱਗੇ ਸੀ, ਪਰ ਇਹਨੂੰ ਦੁਬਾਰਾ ਹੂ ਬਹੂ ਉਵੇਂ ਰੀਬਿਲਡ ਕੀਤਾ ਗਿਆ। ਕਿੰਨਾ ਸਟਰੋਂਗ ਹੈ, ਕਿੰਨਾ ਸਟਰੋਂਗ, ਕਿਆ ਬਾਉ ਸਟਾਈਲ ਹੈ। ਹਿਰਨਾਂ ਰੋਜ਼ਾਂ ਦੇ ਸਿਰ ਟੰਗੇ ਆ। ਚਲੋ ਚੱਲਦੇ ਹਾਂ ਇਸ ਮਿਊਜ਼ੀਅਮ 'ਚ, ਅੰਦਰ ਦੇਖਦੇ ਹਾਂ ਵੀ ਕੀ ਇਹਦੇ 'ਚ। ਆ ਉਸ ਸਮੇਂ ਦੀਆਂ ਤੋਪਾਂ ਪਈਆਂ, ਉਸ ਸਮੇਂ ਦਾ ਲਿਟਰੇਚਰ। ਤੇ ਆ ਕਿਲ੍ਹੇ ਦਾ ਮਾਡਲ। ਇੱਧਰ ਪੁਰਾਣੇ ਉਸ ਸਮੇਂ ਦੇ ਕਸਟਮ ਜੋ ਲੋਹੇ ਦੇ ਆਉਂਦੇ ਸੀ, ਤੁਸੀਂ ਇਹਨਾਂ ਨੂੰ ਰਾਈਟਰ ਕਹਿੰਦੇ ਸੀ ਜਾਂ ਫੌਜਾਂ ਸੀ ਉਸ ਸਮੇਂ ਦੀਆਂ। ਆਹ ਵੀ ਕੋਈ ਖਾਸ ਨਿਸ਼ਾਨ ਇਹਨਾਂ ਦਾ। ਫਿਰ ਉਹੀ ਪੁਰਾਣਾ ਬੁਰਜ, ਇੱਧਰ ਵੀ ਪੌੜੀਆਂ।
ਵਾਹ ਜੀ ਵਾਹ, ਇਹ ਇੱਕ ਝਾਕੀ ਵਿਖਾਈ ਆ ਮਿਡਲੀਓ ਦੀ। ਉਸ ਟਾਈਮ ਕਿਹੋ ਜਿਹੇ ਸੰਦ ਪਰਾਂਦੇ ਸੀ, ਚੱਕੇ ਆ ਤੇ ਕਿਵੇਂ ਲੋਕਾਂ ਦਾ ਪਹਿਰਾਵਾ ਸੀ। ਕਿਚਨ, ਉੱਧਰ ਕੁਛ ਬੋਤਲਾਂ, ਦਵਾਈਆਂ ਪਈਆਂ। ਆ ਇੱਧਰ ਫੇਰ ਝਰੋਖਾ ਖੁੱਲ੍ਹਾ ਹੋ ਪਹਿਲਾਂ, ਹੁਣ ਬੰਦ ਆ। ਹੁਣ ਤੁਸੀਂ ਇੱਥੋਂ ਵੇਖੋ। ਚਲੋ ਇੱਥੋਂ ਨਿਕਲੀਏ, ਦੂਸਰੀ ਗੁਫਾ 'ਚ ਵੜੀਏ। ਆਹ ਉੱਪਰ ਨੂੰ ਪੌੜੀਆਂ ਜਾਂਦੀਆਂ। ਪੁਰਾਣੀਆਂ ਕੋਠੜੀਆਂ, ਪੁਰਾਣੇ ਦਰਵਾਜ਼ੇ, ਫਿਰ ਉਹੀ ਖਿੜਕੀਆਂ, ਝਰੋਖੇ, ਲੋਕਾਂ ਦੇ ਲਿਖੇ ਨਾਂ। ਚਲੋ ਉੱਪਰ ਚੱਲਦੇ ਹਾਂ। ਅੱਛਾ, ਇੱਕ ਪੌੜੀਆਂ ਇੱਧਰ ਨੂੰ ਵੀ ਉਤਰਦੀਆਂ ਤੇ ਉੱਪਰਲੀਆਂ ਪੌੜੀਆਂ ਬੰਦ ਕੀਤੀਆਂ ਵੀਆਂ। ਇੱਥੇ ਵੀ ਝਰੋਖੇ ਕੁਛ ਰੱਖੇ, ਕੁਛ ਬੰਦ ਕੀਤੇ ਆ। ਆਹ ਦੁਬਾਰਾ ਇਹਨੂੰ ਰੀਬਿਲਡ ਕੀਤਾ ਗਿਆ ਹੈ। ਬਿਲਕੁਲ ਉਸ ਸ਼ਕਲ 'ਚ ਤਾਂ ਨਹੀਂ, ਪਰ ਉਹ ਫਾਰਮ ਦੇ ਵਿੱਚ ਜ਼ਰੂਰ ਹੈ। ਆਹ ਲੋਕਾਂ ਦੇ ਨਾਂ ਲਿਖੇ ਹੋਏ ਆ ਦਰਵਾਜ਼ਿਆਂ 'ਤੇ, ਯਾਦਗਾਰਾਂ ਛੱਡ ਜਾਂਦੇ ਆ। ਚਲੋ ਨਿਕਲੀਏ ਬਾਹਰ ਇੱਥੋਂ, ਬਾਹਰ ਨਿਕਲੀਏ।
ਪੁਰਾਣਾ ਦਰਵਾਜ਼ਾ, ਫੇਰ ਥੱਲੇ। ਮੈਨੂੰ ਥੱਲੇ ਇੱਕ ਹੋਰ ਭੋਰਾ ਲੱਗਦਾ, ਜਿੰਨਾ ਤਾਂਹ ਨੂੰ ਜਾਈਦਾ ਉਨਾ ਹੀ ਡੂੰਘਾ ਥੱਲੇ ਨੂੰ ਆ ਕੰਮ। ਬਸ ਗੋਡੇ ਤੁਹਾਡੇ ਕਾਇਮ ਹੋਣੇ ਚਾਹੀਦੇ ਜੇ ਕਿਲੇ ਵੇਖਣੇ ਤਾਂ। ਇੱਧਰੋਂ ਮੈਂ ਤੇ ਐਂ ਆਪਾਂ ਹੁਣ ਹੌਲੀ ਹੌਲੀ ਜਾ ਰਹੇ ਹਾਂ। ਆ ਫਿਰ ਉਹੀ ਝਰੋਖੇ, ਇੱਥੇ ਗਾਰਡ ਖੜ੍ਹੇ ਹੋਣਗੇ, ਦੋ ਦੋ ਗਾਰਡ। ਇੱਧਰੋਂ ਕੋਈ ਆਹ ਵਾਲ ਸਟਾਈਲ ਵੀ ਕਮਾਲ ਦਾ। ਇੱਥੇ ਵੀ ਉਸ ਸਮੇਂ ਦੇ ਰਾਜੇ ਰਾਣੀਆਂ ਹੱਥ ਲਿਖਤਾਂ ਕੁਛ ਪਈਆਂ, ਪੱਥਰ। ਆ ਜਦ ਮੈਂ ਦੇਖਦਾ ਤਾਂ ਬੜੇ ਨਿੱਕੇ ਨਿੱਕੇ ਹੁੰਦੇ ਆ, ਤਾਂ ਲੋਕ ਕਹਿੰਦੇ ਹੋਇਆ ਵੀ ਪੁਰਾਣੇ ਜ਼ਮਾਨੇ 'ਚ ਬੜੇ ਬੜੇ ਬੰਦੇ ਹੁੰਦੇ ਸੀ, ਪਰ ਜਦੋਂ ਇਹ ਬਿਲਡਿੰਗਾਂ ਦੇਖੀ ਦੀਆਂ, ਮੰਜੇ ਦੇਖੀ ਦੇ ਆ, ਉਦੋਂ ਉਹ ਲੱਗਦਾ ਭੈਣ ਚੋ ਉਹ ਅੱਜ ਦੇ ਜਵਾਕਾਂ ਜਿਹੜੇ ਜਿਹੜੇ ਸੀਗੇ, ਐਵੇਂ ਕੋਈ ਜ਼ਿਆਦਾ ਹੀ ਵਧਾ ਚੜ੍ਹਾ ਕੇ ਦੱਸਿਆ ਜਾਂਦਾ। ਲਓ ਜੀ, ਇੱਥੇ ਵੀ ਲੋਕ ਆਪਣੀ ਕਲਾਕਾਰੀ ਕਰ ਗਏ ਆ। ਇੱਕ ਝਾਕਾ ਵਾਕਾ ਇਹਦਾ ਉੱਪਰੋਂ ਦੇਖੋ ਤੇ ਚਲੀਏ ਵਾਪਸ ਅਗਲੇ ਭੋਰੇ 'ਚ। ਚਲੋ, ਇਹ ਇੱਥੋਂ ਦਾ ਝਾਕਾ ਵਾਕਾ ਆਪਾਂ ਵੇਖ ਚੁੱਕੇ ਹਾਂ, ਹੁਣ ਅੱਗੇ ਚੱਲਦੇ ਹਾਂ। ਆਹ ਦੇਖੋ ਜੀ, ਪੁਰਾਣਾ ਪੱਥਰ ਸਟਾਈਲ, ਐਡੇ ਐਡੇ ਪਿੱਲਰ, ਕਿਆ ਖੂਬਸੂਰਤ ਨੱਕਾਸ਼ੀ। ਹੁਣ ਆਪਾਂ ਇੱਧਰ ਚੱਲਦੇ ਹਾਂ। ਇਹ ਮੇਰਾ ਖਿਆਲ ਕਿ ਇਸ ਜਗ੍ਹਾ ਨੂੰ ਹੁਣ ਇਹਨਾਂ ਨੇ ਰੈਸਟੋਰੈਂਟ ਬਣਾਇਆ। ਆ ਪੁਰਾਣੇ ਤੀਰਾਂ ਭਾਲੇ ਬਰਛੇ ਪਏ ਆ, ਘੋੜਾ, ਮੇਜ਼, ਉਸ ਸਾਹਮਣੇ ਕਮੀਨ 'ਚ ਅੱਗ ਬਲਦੀ ਹੈ। ਆ ਵੀ ਉਸ ਟਾਈਮ ਦਾ ਕੋਈ ਹੀਟਰ ਹੋਊ।
ਆ ਵੀ ਪੁਰਾਣਾ ਕਮਰਾ ਉਵੇਂ ਰੱਖਿਆ ਕਿਆ ਲੱਕੜ ਦੀ ਨੱਕਾਸ਼ੀ ਦਾ ਕੰਮ ਆ ਤੇ ਕਿਆ ਇਹਦਾ ਉਸ ਟਾਈਮ ਦਾ ਫਰਨੂਸ, ਛੱਤ ਦਾ ਕੰਮ, ਔਰ ਕੁਛ ਰੰਗ ਰੋਗਨ ਉਧੜਿਆ ਵੀ ਪਿਆ। ਉਸ ਟਾਈਮ ਦੀਆਂ ਪੇਂਟਿੰਗਾਂ। ਇਹ ਮੈਨੂੰ ਲੱਗਦਾ ਕਿ ਰਾਜੇ ਰਾਣੀਆਂ ਦੀ ਤਸਵੀਰ ਹੈ ਉਸ ਟਾਈਮ ਦੀਆਂ। ਆਹ ਉਹਨਾਂ ਦੇ ਮੇਜ਼ ਕੁਰਸੀਆਂ ਕਮਾਲ ਦੀ ਆ। ਹਿਰਨ ਦੇ ਸਿੰਗਾਂ ਦਾ ਇਹਨਾਂ ਨੇ ਬਣਾਇਆ ਆਹ ਫਰਨੂਸ। ਇੱਧਰ ਵੀ ਬਾਕੀ ਪੁਰਾਣੀਆਂ ਕਿਤਾਬਾਂ, ਬੁੱਕਾਂ, ਕੁਰਸੀਆਂ, ਉਹ ਵੀ ਹਿਰਨ ਦੇ ਸਿੰਗਾਂ ਦੀ ਕੁਰਸੀ ਹੈ। ਕਿੰਨਾ ਕੁਛ ਹੈ ਪਿਆ, ਪਰ ਇਹਨੂੰ ਬਣਾਉਣ ਵਾਲੇ ਲੱਦ ਗਏ। ਹੁਣ ਮੇਰੇ ਵਰਗੇ ਤੁਰੇ ਫਿਰਦੇ ਵਿੱਚ ਇਹਦੇ। ਚਲੋ ਉੱਪਰ ਚੱਲਦੇ ਹਾਂ। ਇੱਥੇ ਵੀ ਚਾਰ ਚੁਫੇਰੇ ਉਸ ਟਾਈਮ ਦੀਆਂ ਹੱਥ ਨਾਲ ਵਾਹੀਆਂ ਤਸਵੀਰਾਂ, ਕੁਰਸੀਆਂ, ਹੋਰ ਸਮਾਨ ਪਿਆ। ਕਿਆ ਬਹੁਤ ਸਟਾਈਲ ਸੀ ਉਸ ਟਾਈਮ ਦਾ ਲੋਕਾਂ ਦਾ। ਆ ਉੱਪਰ ਮੇਰਾ ਖਿਆਲ ਉਸ ਸਮੇਂ ਦੇ ਰਾਜੇ ਰਾਣਿਆਂ ਦਾ ਸੌਣ ਕਮਰਾ। ਤਸਵੀਰਾਂ ਤੇ ਬੈੱਡ ਤੁਸੀਂ ਦੇਖ ਸਕਦੇ ਹੋ। ਆ ਪੁਰਾਣੀ ਚਿਮਨੀ, ਤਸਵੀਰਾਂ।
ਇਹ ਅਟੈਚ ਸੌਣ ਵਾਲਾ ਕਮਰਾ ਆ, ਕੰਮ ਕਰਨਾ ਤੇ ਬੈਠਣ ਵਾਲਾ ਕਮਰਾ। ਉਸ ਸਮੇਂ ਦੇ ਇਹਨਾਂ ਰਾਜਿਆਂ ਮਹਾਰਾਜਿਆਂ ਦੇ ਹੋਊ। ਪਿੱਛੇ ਕਿਤਾਬਾਂ ਦੀ ਅਲਮਾਰੀ, ਪਰ ਹਿਰਨਾਂ ਦੇ ਸਿੰਗ ਚਾਰ ਚੁਫੇਰੇ ਟੰਗੇ ਆ। ਆਹ ਤਸਵੀਰ ਵੀ ਹੱਥ ਨਾਲ ਵਾਹੀ ਹੈ। ਇੱਧਰ ਮੇਰਾ ਖਿਆਲ ਕਿ ਇਹ ਅਦਾਲਤ ਵਾਂਗੂ ਆ, ਮੇਨ ਖਾਸ ਬੰਦੇ ਇਹਨਾਂ ਦੇ ਬੈਠਦੇ ਹੋਣਗੇ। ਉਹ ਫੌਜੀ ਜਿਨ੍ਹਾਂ ਦੀਆਂ ਤਸਵੀਰਾਂ ਵੀ ਆ ਤੇ ਫੈਸਲੇ ਲੈਂਦੇ ਹੋਣਗੇ ਵੱਡੇ ਵੱਡੇ। ਚਲੋ, ਆਹ ਕੁਰਸੀ ਪਈ ਹੈ। ਆਹ ਤੁਸੀਂ ਵੇਖ ਹੀ ਲਿਆ, ਇਸ ਪਾਸੇ ਵੀ ਵੇਖ ਲਓ। ਉਸ ਸਾਹਮਣੇ ਵੱਡੇ ਸਰਦਾਰਾਂ ਦੀਆਂ ਤਸਵੀਰਾਂ ਤੇ ਇੱਧਰ ਗਰਮ ਕਮਰੇ ਨੂੰ ਕਰਨ ਵਾਲਾ ਆਪਣਾ ਹਾਈਸੂਮ ਕਹਿੰਦੇ ਜਰਮਨ ਦੇ ਵਿੱਚ ਇਹਨੂੰ, ਜਿਹੜੀ ਕਮੀਨ ਹੁੰਦੀ ਹੈ। ਖੂਬਸੂਰਤ ਖਿੜਕੀਆਂ, ਦਰਵਾਜ਼ੇ, ਬਹੁਤ ਕੁਛ। ਕਿਆ ਖੂਬਸੂਰਤ ਸਮਾਨ ਆ ਉਸ ਸਮੇਂ ਦੇ ਰਾਣੀਆਂ ਰਾਜਿਆਂ ਦੇ ਮੇਕਅਪ ਦਾ ਸਮਾਨ, ਕੁਛ ਹੋਰ, ਛਤਰੀ ਵੀ ਪਈ ਇੱਕ ਨਿੱਕੀ ਜਿਹੀ। ਕਿਆ ਖੂਬਸੂਰਤ ਹੈ ਅੰਦਰੋਂ। ਵਾਹ ਜੀ ਵਾਹ, ਸਵਾਦ ਆ ਗਿਆ ਵੇਖ ਕੇ। ਆਹ ਸਾਰਾ ਪੱਥਰ ਹੈ, ਪੱਥਰ ਨਾਲ ਫੁੱਲ ਬੂਟੇ ਬਣਾਏ ਆ। ਅੱਗੇ ਜੇ ਦਰਵਾਜ਼ਾ ਬੰਦ ਨਾ ਹੋਇਆ ਤਾਂ ਬੰਦ ਆ। ਲਓ ਜੀ, ਮੁੜੀਏ। ਤਕਰੀਬਨ ਇਹ ਭਾਗ ਵੀ ਕਿਲ੍ਹੇ ਦਾ ਖਤਮ ਹੋ ਗਿਆ। ਆ ਨਿਸ਼ਾਨ ਇਹਨਾਂ ਦੇ, ਇਸੇ ਨਾਲ ਦੀਆਂ ਇਸ ਇਹਨਾਂ ਨਿਸ਼ਾਨਾਂ ਦੀਆਂ ਹੀ ਮੋਹਰਾਂ ਮੈਂ ਦੇਖੀਆਂ।
ਬਾਹਰ ਦਾ ਝਾਕਾ, ਸ਼ੇਰ, ਸ਼ੇਰ ਦਾ ਸਾਰੇ ਹੀ ਰਾਜਿਆਂ 'ਚ ਰਾਣਿਆਂ 'ਚ ਬਹੁਤ ਮਹੱਤਵ ਸੀ। ਇੱਥੇ ਵੀ ਕਿਲ੍ਹੇ ਦੇ ਮੂਹਰੇ ਇੱਕ ਬਹੁਤ ਵੱਡਾ ਸ਼ੇਰ ਆ, ਜਿਹੜਾ ਮੈਂ ਤੁਹਾਨੂੰ ਆਉਂਦਿਆਂ ਵਿਖਾਇਆ ਸੀ। ਚਲੋ ਜੀ, ਚਲੀਏ। ਸਾਡੇ ਨਹੀਂ ਕਹਿੰਦੇ ਹੁੰਦੇ, ਇੱਕ ਸੀ ਰਾਜਾ ਇੱਕ ਸੀ ਰਾਣੀ, ਦੋਨੋਂ ਮਰ ਗਏ, ਖਤਮ ਕਹਾਣੀ। ਹੁਣ ਕਹਾਣੀ ਤੇ ਖਤਮ ਹੋਈ ਵੀ ਹੈ। ਕਿਆ ਬਾਤ ਹੈ। ਇਹ ਸਾਰਾ ਪੱਥਰ ਤੁਸੀਂ ਮੇਰੀ ਟਾਪ ਸੁਣ ਸਕਦੇ ਹੋ। ਚਲੋ ਜੀ, ਇੱਥੋਂ ਨਿਕਲੀਏ, ਵਾਪਸ ਚਲੀਏ। ਚੰਗਾ ਰਾਣੀ ਜੀ, ਮਿਲਦੇ ਹਾਂ ਕਿਤੇ ਫੇਰ। ਇੱਥੋਂ ਦੇ ਸਰਦਾਰ ਸਰਦਾਰਨੀਆਂ। ਚਲੋ ਬਾਹਰ ਚਲੀਏ। ਚਲੋ ਜੀ, ਇੱਕ ਆਹ ਕਮਰਾ, ਇੱਥੇ ਉਸ ਟਾਈਮ ਦੇ ਘੋੜੇ ਕਿਵੇਂ ਸ਼ਿੰਗਾਰੇ ਜਾਂਦੇ ਸੀ। ਉਹ ਆ ਮੂਹਰੇ ਸੂਆ ਲੱਗਾ ਘੋੜੇ ਦੇ ਜੰਗ ਦੇ, ਅਤੇ ਆਹ ਲੋਹੇ ਦੀ ਪੋਸ਼ਾਕ ਸੀ। ਇਹ ਉਸ ਟਾਈਮ ਦਾ ਫੌਜੀ ਰਾਖਾ ਸੀ। ਆਹ ਪਤਾ ਨਹੀਂ ਕੀ ਜੁਗਾੜ ਆ, ਮੇਰਾ ਖਿਆਲ ਕਿ ਇਹ ਗੋਲੀਆਂ ਚਲਾਉਣ ਵਾਲਾ ਹੀ ਕੋਈ ਮਤਲਬ ਕਿ ਉਸ ਟਾਈਮ ਦੀ ਕਾਢ ਆ। ਪਿੱਛੇ ਇਹਦੇ ਢਾਲ ਆ ਅਤੇ ਆਹ ਇੱਥੋਂ ਗੋਲੀਆਂ ਨਿਕਲਦੀਆਂ ਹੋਣਗੀਆਂ। ਆਹ ਥੱਲੇ ਨਿੱਕੇ ਨਿੱਕੇ ਤੋਪਾਂ ਪਈਆਂ, ਉਹ ਬਰਛੇ ਖੜ੍ਹੇ ਆ। ਆਹ ਪੋਸ਼ਾਕ ਸਾਲੀ ਲੋਹੇ ਦੀ ਪੋਸ਼ਾਕ ਤਾਂ ਲਾਹੁਣੀ ਪਾਉਣੀ ਵੀ ਬੜੀ ਔਖੀ ਹੁੰਦੀ ਹੋਊ ਯਾਰ, ਕਮਾਲ ਆ। ਕਿਹੋ ਜਿਹੇ ਬੰਦੇ ਸਨ ਉਹ। ਬਰਛੇ, ਬਰਛਿਆਂ ਦੀਆਂ ਨੋਕਾਂ ਕਈ ਤਰੀਕੇ ਨਾਲ। ਉਹ ਭਾਈ ਡਰਾ ਨਾ।
ਲਓ ਜੀ, ਇੱਥੇ ਇਹਦੀ ਜਾਣਕਾਰੀ ਹੈ ਕਿਲ੍ਹੇ ਦੀ। ਗਰਮੀਆਂ ਸਰਦੀਆਂ ਨੂੰ ਉੱਪਰੋਂ ਇਹ ਕਿਵੇਂ ਨਜ਼ਰ ਆਉਂਦਾ, ਆਲਾ ਦੁਆਲਾ ਕਿਵੇਂ ਹੈ ਮਈ ਜੂਨ 'ਚ। ਆਹ ਦੋ ਥੜੀਆਂ ਪੱਕੀਆਂ ਬੈਠਣ ਵਾਸਤੇ। ਇਹਦੇ 'ਚ ਕਿਸੇ ਸਮੇਂ ਸਮਾਨ, ਸੋਨਾ, ਚਾਂਦੀ ਬਹੁਤ ਕੁਛ ਹੁੰਦਾ ਹੋਊਗਾ। ਆਹ ਸਾਹਮਣੇ ਇਹਨਾਂ ਦਾ ਨਿਸ਼ਾਨ ਆ। ਤੇ ਇੱਧਰ ਕੁਛ ਉਸ ਸਮੇਂ ਦੇ ਬੱਚਿਆਂ ਦੇ ਗੁੱਡੀਆਂ ਪਟੋਲੇ ਪਏ ਆ, ਬੱਚਿਆਂ ਦੇ ਕੱਪੜੇ, ਜੁੱਤੀਆਂ, ਕੀ ਕੁਛ ਸਾਂਭ ਕੇ ਰੱਖਿਆ। ਇਹ ਇੱਕ ਬੁਰਜੀ ਇੱਥੋਂ ਬਾਹਰ ਅੰਦਰ ਨਜ਼ਰ ਆਉਂਦਾ। ਕਿੱਥੇ ਚਲੇ ਗਏ ਸਾਰੇ ਲੋਕ ਜਿਨ੍ਹਾਂ ਨੇ ਇਹ ਬਣਾਇਆ ਸੀ? ਆਹ ਦੇਖੋ ਜੀ, ਇਹ ਹੈ ਮੇਰਾ ਖਿਆਲ ਉਸ ਸਮੇਂ ਰਾਜੇ ਦੀ ਪੁਸ਼ਾਕ। ਆਹ ਕਰਾਊਨ ਵਗੈਰਾ ਇਹਨਾਂ ਦੇ। ਆਹ ਫੈਸਲੇ ਵਾਲੀਆਂ ਮੋਹਰਾਂ, ਸਿੱਕੇ, ਹੋਰ ਬਹੁਤ ਕੁਛ, ਪੁਰਾਣੇ ਖੰਜਰ, ਸਮਾਨ ਪਿਆ ਇੱਥੇ। ਇੱਥੇ ਕੁਛ ਪੁਰਾਣੇ ਪੋਰਟਰੇਟ ਫੋਟੋਆਂ ਰਾਜ ਘਰਾਣੇ ਦੀਆਂ, ਰਾਜ ਫੈਮਿਲੀ ਦੀਆਂ, ਅਤੇ ਆਹ ਇਹਨਾਂ ਦੀ ਬੰਸਾਵਲੀ ਆ। ਹੁਣ ਪੜ੍ਹ ਕੇ ਸੁਣਾਉਣ ਲੱਗਿਆ ਤਾਂ ਬੜੀ ਦੂਰ ਤੱਕ ਜਾਣਾ ਪਊਗਾ। ਹੋ ਸਕਦਾ ਪੂਰਾ ਪਿੰਡ ਹੀ ਇਹਨਾਂ ਦੀ ਔਲਾਦ ਦਾ ਹੋਵੇ ਪਿੱਛੇ। ਇੱਧਰ ਕੁਛ ਭਾਂਡੇ ਟਿੰਡੇ ਉਸ ਟਾਈਮ ਦੇ, ਚਮਚੇ ਸਮਾਨ ਪਾਉਣ ਨੂੰ, ਗਲਾਸ ਦਾਰੂ ਦਾ ਪੀਣ ਨੂੰ, ਤਸ਼ਤਰੀਆਂ।
ਬਹੁਤ ਕੁਛ। ਤੇ ਹੁਣ ਇਹ ਸਾਰਾ ਕੁਛ ਛੱਡ ਕੇ ਅੱਡੇ ਅੱਡੇ ਪੱਕੇ ਮਹਿਲ ਪਾਉਣ ਵਾਲੇ, ਸੋਚਿਆ ਹੀ ਨਹੀਂ ਸੀ ਵੀ ਕਦੀ ਅਸੀਂ ਇਹਨੂੰ ਛੱਡਣਾ ਵੀ ਹੈ ਅਤੇ ਮਰਨਾ ਵੀ ਹੈ। ਕਿੱਥੇ ਗਏ ਪਤਾ ਹੀ ਨਹੀਂ। ਲਓ ਜੀ, ਮਹਿਲ ਪੂਰਾ ਦੇਖ ਲਿਆ, ਹੁਣ ਬਾਹਰ ਨਿਕਲੀਏ। ਬਹੁਤ ਵਧੀਆ ਲੱਗਿਆ। ਚੌਦਾਂ ਸੌ ਇੱਕੀ ਸੰਨ ਦੀ ਇੱਥੇ ਪਲੇਟ ਲੱਗੀ ਹੋਈ ਹੈ। ਇਹ ਉਦੋਂ ਦਾ ਬਾਉ ਸਟਾਈਲ ਤੇ ਮਹਿਲ ਹੋਊ। ਠੀਕ ਹੈ ਜੀ, ਚਲੋ ਬਾਹਰ ਚਲੀਏ। ਆ ਇੱਕ ਆਖਰੀ ਤਬੇਲਾ ਉਸ ਟਾਈਮ ਦੀਆਂ ਵਿਕਟੋਰੀਆ ਯੱਕੇ ਟਾਂਗੇ ਰਾਜਿਆਂ ਦੀਆਂ ਸਵਾਰੀਆਂ ਜੋ ਨਿਕਲਦੀਆਂ ਹੋਣਗੀਆਂ, ਉਹ ਖੜ੍ਹੇ ਆ। ਅੱਜ ਵੀ ਕੁਝ ਚੀਜ਼ਾਂ ਇਹ ਚਲਾਈਆਂ ਜਾਂਦੀਆਂ, ਉਹ ਤਸਵੀਰ ਕੁਛ ਲੱਗੀ ਵੀ ਹੈ। ਮੇਰਾ ਖਿਆਲ ਕਿ ਇਹ ਸਾਲ ਛਮਾਹੀ ਜਦੋਂ ਕੋਈ ਮੇਲਾ ਠੇਲਾ ਹੁੰਦਾ ਹੋਊਗਾ, ਜ਼ਰੂਰ ਇਹਨਾਂ ਨੂੰ ਕੱਢਦੇ ਹੋਣਗੇ। ਲਓ ਜੀ, ਆਹ ਇਹਨਾਂ ਦੀ ਜਾਣਕਾਰੀ ਹੈ, ਅਠਾਰਾਂ ਸੌ ਉੱਨੀ ਤੋਂ ਉੱਨੀ ਸੌ ਇੱਕ ਤੱਕ ਆ। ਕੋਈ ਕੁਛ ਆ, ਕੋਈ ਕੁਛ ਆ। ਚਲੋ ਜੀ, ਇਹ ਵੀ ਖਤਮ ਤੇ ਨਿਕਲੀਏ ਬਾਹਰ। ਲਓ ਜੀ, ਇਹ ਸੋਲਾਂ ਸੌ ਪੈਂਹਠ ਦੀ ਧੁੱਪ ਘੜੀ ਵੀ ਹੈ। ਇਹੋ ਜਿਹੀਆਂ ਘੜੀਆਂ ਮੈਂ ਰਾਜਸਥਾਨ 'ਚ ਵੀ ਲੱਗੀਆਂ ਦੇਖੀਆਂ ਸੀ। ਲਓ ਜੀ, ਹੁਣ ਇਸ ਮਹਿਲ ਦਾ ਮੁਕੰਮਲ ਝਾਕਾ ਤੇ ਫਿਰ ਆਪਾਂ ਚੱਲੀਏ। ਸਾਹਮਣੇ ਸੂਰਜ ਹੈ। ਹਾਂਜੀ, ਇਹ ਸੂਰਜ ਨਾਲ ਇਹਦਾ ਝਾਕਾ ਵਾਕਾ ਸਹੀ ਨਹੀਂ ਆਉਣਾ ਸੀ, ਇਸ ਕਰਕੇ ਮੈਨੂੰ ਸ਼ਾਮੇ ਆਉਣਾ ਪਿਆ। ਲਓ ਜੀ, ਇਸ ਮਹਿਲ ਦਾ ਮੁਕੰਮਲ ਝਾਕਾ। ਹੁਣ ਇੱਕ ਆਖਰੀ ਇਮਾਰਤ ਦੇ ਵਿੱਚ ਕੀ ਹੈ ਇਹ ਦੇਖਦੇ ਹਾਂ। ਆਹ ਸ਼ਾਇਦ ਬੰਦ ਆ, ਇਹਦੇ ਵਿੱਚ ਕੀ ਕੁਛ ਹੈ। ਇੱਟਾਂ, ਬੜੇ ਬੜੇ ਪੱਥਰ, ਤੇ ਇਹ ਇਸ ਰਾਜ ਦਾ ਪੱਥਰ ਦਾ ਨਿਸ਼ਾਨ ਸਾਹਿਬ ਆ। ਜਨਾਬ ਪਾਦਰੀ ਹੋਣਗੇ ਕਿਸੇ ਸਮੇਂ, ਜਿਉਂਦੇ ਹੋਣਗੇ। ਤੇ ਇਹ ਮੇਰਾ ਖਿਆਲ ਹੈ ਇਹ ਇਸ ਰਾਜ ਦੀ ਪ੍ਰਾਈਵੇਟ ਚਰਚ ਲੱਗਦੀ ਹੈ। ਉਸ ਸਾਹਮਣੇ ਜੀਸਸ ਦੀ ਮੂਰਤੀ ਹੈ। ਬਾਕੀ ਇਹਨਾਂ ਦੀ ਪੱਥਰ ਦੀਆਂ ਨਿਸ਼ਾਨੀਆਂ। ਇੱਥੇ ਵੀ ਜੀਸਸ ਦੀ ਪਰ ਸਟੋਰੀ ਇੱਥੇ ਵੀ, ਤੇ ਇੱਥੇ ਚੜ੍ਹ ਕੇ ਪਾਦਰੀ ਵਖਿਆਨ ਕਰਦਾ ਮਾਰਿਆ। ਇਸ ਦੇ ਉੱਪਰ ਵੀ ਕੁਛ ਹੈ। ਆਹ ਪੁਰਾਣਾ ਇਹਨਾਂ ਦਾ ਰਾਜ ਕ੍ਰਮ ਤੇ ਹੋਰ ਕੁਛ ਪੱਥਰਾਂ ਤੇ ਉਕਰਿਆ ਸਮਾਨ, ਕੋਈ ਸੈੱਲ, ਕੋਈ ਸਪੈਸ਼ਲ ਕੋਈ ਚੀਜ਼ ਹੋਏਗੀ। ਤੇ ਉੱਪਰ ਛੱਤ ਸਿੱਧੀਆਂ ਆਪਣੇ ਵਾਂਗੂ ਸਤੀਰੀਆਂ ਬਾਲਿਆਂ ਦੀਆਂ। ਇਹ ਚਰਚ ਚਰਚ ਹੀ ਹੈ।
ਤੇ ਕੁਛ ਨਿਸ਼ਾਨ ਇਹਨਾਂ ਦੇ ਹੈ, ਜਿਵੇਂ ਆ ਸੋਲਾਂ ਸੌ ਪਚਾਸੀ ਦਾ ਇੱਕ ਪਲੇਟ ਲੱਗੀ ਹੈ, ਸੋਲਾਂ ਸੌ ਇਕਾਹਠ ਦੀ ਲੱਗੀ ਹੈ। ਇੱਥੇ ਕੁਛ ਇਹਨਾਂ ਦੇ ਇਹ ਨਿਸ਼ਾਨ ਆ। ਯੂਰਪ ਵਿੱਚ ਧਰਮ ਤੇ ਰਾਜੇ ਨਾਲੋਂ ਨਾਲ ਚੱਲਦੇ ਰਹੇ ਆ। ਲਓ ਜੀ, ਚਲੋ ਜੀ, ਆਪਾਂ ਅੱਜ ਦਾ ਦਿਨ ਸਫਲ ਰਿਹਾ। ਦੋ ਘੰਟੇ ਆਪਾਂ ਨੂੰ ਲੱਗੇ ਹੈ ਪੂਰਾ ਮਹਿਲ ਵੇਖਣ ਤੇ। ਤੇ ਚਲੋ ਹੁਣ ਬਾਹਰ ਚੱਲੀਏ, ਕੁਛ ਖਾਈਏ ਪੀਏ। ਉਹੀ ਪੁਰਾਣੇ ਦਰਵਾਜ਼ੇ, ਉਹੀ ਪੁਰਾਣਾ ਰਾਹ। ਇਹ ਛੇਆਂ ਸਾਢੇ ਕੁ ਛੇਆਂ ਯੂਰੋਆਂ ਦੇ ਵਿੱਚ ਮੈਨੂੰ ਇਹ ਮਹਿਲ ਮਿਲਿਆ ਸੀ ਤੇ ਮੈਂ ਹੁਣ ਇਹ ਮਹਿਲ ਤੁਹਾਨੂੰ ਲੋਕਾਂ ਨੂੰ ਵੰਡ ਚੱਲਿਆ। ਅਲਵਿਦਾ ਬਾਡਬੈਂਥਹਾਇਮ, ਅਲਵਿਦਾ, ਧੰਨਵਾਦ।